ਥਾਣਾ ਮੁਕੰਦਪੁਰ ਦੀ ਪੁਲਿਸ ਵੱਲੋਂ 40 ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਕੀਤਾ ਕਾਬੂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਕਸਬਾ ਥਾਣਾ ਮੁਕੰਦਪੁਰ ਦੀ ਪੁਲਿਸ ਵੱਲੋਂ 40 ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਤੇ ਐਸਐਚਓ ਮਹਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਸਾਡੇ ਐਸਐਸਪੀ ਸਾਹਿਬ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਡੀਐਸਪੀ ਸਾਹਿਬ ਸਬ ਡਿਵੀਜ਼ਨ ਬੰਗਾ ਸ਼੍ਰੀ ਹਰਜੀਤ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਥਾਣਾ ਮੁਕੰਦਪੁਰ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਏਐਸਆਈ ਸੰਦੀਪ ਸਿੰਘ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਸ਼ਿਫਟਿੰਗ ਨਾਕਾਬੰਦੀ ਦੇ ਸਬੰਧ ਦੇ ਵਿੱਚ ਕੱਲ੍ਹ 10/1/2025 ਨੂੰ ਮੁਕੰਦਪੁਰ ਵਿਖੇ ਵਾਈ ਪੁਆਇੰਟ ਮੁਕੰਦਪੁਰ ਮੌਜੂਦ ਸੀਗੇ। ਉਸ ਵੇਲੇ ਇੱਕ ਸਾਈਕਲ ਸਵਾਰ ਜਿਹੜਾ ਹੈਗਾ ਦਵਿੰਦਰ ਸਿੰਘ ਸਨ of Sukhdev Singh, ਵਾਸੀ ਆਲੋਵਾਲ, ਥਾਣਾ ਫਿਲੌਰ, ਇਹਨੂੰ ਕਾਬੂ ਕੀਤਾ। ਇਹਦੇ ਕੋਲੋਂ 40 ਇੰਟੌਕਸੀਕੈਂਟ ਟੈਬਲੇਟਸ ਅਲਪਰਾਜ਼ੋਲਮ ਬਰਾਮਦ ਹੋਈਆਂ, ਜਿਸ ਤੇ ਅਸੀਂ ਮੁਕੱਦਮਾ ਨੰਬਰ 3 ਮਿਤੀ 10/1/2025 ਤੇ ਐਨਡੀਪੀਐਸ ਧਾਰਾਵਾਂ ਦੇ ਵਿੱਚ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ। ਇੱਥੋਂ ਇਹ ਵੀ ਪਤਾ ਲੱਗਿਆ ਕਿ ਇਹੋ ਫਿਲੌਰ ਏਰੀਆ ਤੋਂ ਆ ਕੇ ਮੁਕੰਦਪੁਰ ਦੇ ਏਰੀਆ ਦੇ ਵਿੱਚ ਗੋਲੀਆਂ ਤੇ ਹੈਰੋਇਨ ਵੇਚਦਾ ਰਿਹਾ ਤੇ ਜਿਹਨੂੰ ਅਸੀਂ ਰਾਤ ਕਾਬੂ ਕਰ ਲਿਆ। ਇੱਥੇ ਪਹਿਲਾਂ ਵੀ ਇੱਕ ਆਲਰੇਡੀ ਥਾਣਾ ਫਿਲੌਰ ਵਿਖੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਹਨੂੰ ਅੱਜ ਮਾਨਯੋਗ ਅਦਾਲਤ 'ਚ ਅਸੀਂ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਅੱਗੇ ਦੀ ਤਫਤੀਸ਼ ਕਰਾਂਗੇ ਕਿ ਅੱਗੇ ਇਹ ਜਿਹੜਾ ਨਸ਼ਾ ਹੈ ਕਿਸ ਨੂੰ ਦਿੰਦਾ ਤੇ ਇਹ ਕਿੱਥੋਂ ਲੈ ਕੇ ਆਉਂਦਾ ਹੈ। ਜਿਹੜਾ ਵੀ ਇਹਦੇ ਨਾਲ ਲਿਪਤ ਪਾਇਆ ਗਿਆ, ਇਹ ਨਾਲ ਰਿਲੇਟਡ ਪਾਇਆ ਗਿਆ, ਉਹਦੇ ਖਿਲਾਫ ਵੀ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਬਣਦੀਆਂ ਧਾਰਾਵਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਰਾਂਗੇ।
ਧੰਨਵਾਦ ਸਰ।